ਮੰਮੀ ਉੱਠ, ਤੂੰ ਪਾ ਕੱਪੜੇ ਤੇ ਆਪਾਂ ਚੱਲਦੇ ਆਂ ਬਠਿੰਡੇ, ਦਵਾਈ ਲੈ ਕੇ ਆਉਣੀ ਹੈ। ਤੇ ਰਹਿਣ ਤੇ ਕੱਢ ਦੇ ਕੱਪੜੇ ਜੇ ਬਾਹਰ, ਆਪਾਂ ਨਹੀਂ ਜਾਣਾ।
ਮੈਨੂੰ ਪਹਿਲਾਂ ਹੀ ਪਤਾ ਸੀ ਆਹੀ ਸਿਆਪਾ ਹੋਣਾ ਏ। ਹੁਣ ਤਾਂ ਖੁਸ਼ ਆ ਨਾ ਤੂੰ?
ਮੰਮੀ ਵਾਹ, ਕਿਆ ਵਧੀਆ ਐਕਟਿੰਗ ਕਰ ਲੈਂਦੇ ਨਾ ਤੁਸੀਂ।
ਭਾਂਡੇ ਜਿਹੇ ਲੋਟ ਕਰਦੇ ਆ।
ਕਿਵੇਂ ਜਮੀਤ?
ਹਾਂਜੀ ਵਧੀਆ।
ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਮੈਂ ਕੰਮ ਕੁੰਮ ਜਿਹਾ ਨਿਬੇੜ ਕੇ ਹਟੀ ਸੀਗੀ। ਹੋਰ ਤੁਸੀਂ?
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਮੈਨੂੰ ਛੁੱਟੀਆਂ ਸੀ ਪੰਜ ਸੱਤ, ਤੇ ਆਪਾਂ ਚੱਲੀਏ ਘੁੰਮਣ ਘੁੰਮਣ।
ਅੱਛਾ, ਆਪਾਂ ਘੁੰਮਣ?
ਹੋਰ।
ਅੱਛਾ, ਸੱਚੀ ਕਹਿੰਦੇ ਕਿ ਮਜ਼ਾਕ ਕਰਦੇ ਹੋ?
ਨਹੀਂ, ਸੱਚੀ ਕਹਿਣਾ। ਮੇਰਾ ਫਰੈਂਡ ਵੀ ਜਾਂਦਾ ਸੀ, ਉਹਦੀ ਵਾਈਫ ਵੀ ਜਾਂਦੀ ਸੀ, ਚਲ ਮੈਂ ਕਿਹਾ ਆਪਾਂ ਵੀ ਚੱਲੇ ਆਉਣੇ ਨਾਲ, ਇਹਨੇ ਬਹਾਨੇ ਨਾਲ ਜਾਇਆ ਜਾਂਦਾ।
ਅੱਛਾ ਕਿ ਹਾਂ, ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਹਾਂ, ਮੈਨੂੰ ਤਾਂ ਸੱਚੀ ਬੜਾ ਚਾਅ ਹੋਇਆ, ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਵੀ ਆਪਾਂ ਘੁੰਮਣ ਜਾਣਾ।
ਮੈਂ ਕੋਈ ਉਹ ਸ਼ਿਮਲੇ ਕਹਿੰਦੇ, ਕਹਿੰਦਾ ਸ਼ਿਮਲੇ ਕਨੀ ਚੱਲੇ ਆਉਣੇ ਆ, ਚੰਡੀਗੜ੍ਹ ਸ਼ਿਮਲਾ।
ਕਿੱਥੇ ਜਾਣਾ ਪਰ? ਹਾਏ ਸੱਚੀ, ਕਿੱਦੇ ਜਾਣਾ?
ਉਹ ਤਾਂ ਕਹਿੰਦੇ ਹੋ ਜਾਓ ਰੈਡੀ ਤੁਸੀਂ, ਆਪਾਂ ਚੱਲ ਵੜਦੇ ਹਾਂ।
ਅੱਛਾ, ਵੀ ਫਿਰ ਪਰਸੋਂ ਕੁ ਤੀਕ ਚੱਲ ਵੜਾਂਗੇ।
ਹਾਂ। ਹਮ, ਨਹੀਂ ਪਰਸੋਂ ਤਾਂ ਬੜਾ ਲੇਟ ਹੋ ਜਾਊਗਾ, ਫਿਰ ਫਿਰ ਉਧਰ ਛੁੱਟੀਆਂ ਘੱਟ ਜਾਣਗੀਆਂ।
ਹਾਂ, ਅੱਛਾ
ਤੂੰ ਸਮਾਨ ਸਮੂਨ ਪੈਕ ਕਰ ਲੈ, ਜੇ ਉਹਨੇ ਕੱਲ੍ਹ ਨੂੰ ਕਿਹਾ ਆਪਾਂ ਕੱਲ੍ਹ ਨੂੰ ਜਾ ਵੜਾਂਗੇ।
ਠੀਕ ਹੈ, ਚਲੋ ਠੀਕ ਹੈ, ਫਿਰ ਮੈਂ ਸਮਾਨ ਸਮੂਨ ਪੈਕ ਕਰ ਲੂੰ ਜਦੋਂ ਫ੍ਰੀ ਹੋਈ।
ਹਾਂ, ਤੂੰ ਸਮਾਨ ਸਮੂਨ ਦਾ ਕਰ ਪੈਕ।
ਠੀਕ ਹੈ, ਚਲੋ।
ਹਾਂ, ਕਰ ਆਉਂਦੇ।
ਆਈ ਨਹੀਂ, ਮੈਂ ਵੀ ਘੁੰਮਣ ਜਾਊਂਗੀ। ਚਲੋ।
ਪਤਾ ਨਹੀਂ ਕਿੱਧਰ ਗਈਆਂ ਹੁਣ।
ਆ ਜਾ ਕੁੜੀ, ਵੱਜ ਹੀ ਗਿਆ ਗੇੜਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ? ਠੀਕ ਆ?
ਠੀਕ, ਹਾਂਜੀ ਹਾਂਜੀ, ਠੀਕ ਹੈ, ਵਧੀਆ, ਤੁਸੀਂ ਠੀਕ ਹੈ?
ਹੋਰ ਘਰੇ ਠੀਕ ਆ? ਵਿਹਲੇ ਹੋ ਗਏ ਸੀ?
ਹਾਂ ਹਾਂ, ਠੀਕ ਹੈ, ਵਧੀਆ, ਵਿਹਲੇ ਹੋ ਗਏ ਸੀ।
ਠੀਕ ਠੀਕ ਹੈ।
ਹੋਰ ਕਿੱਥੇ ਆ ਭੈਣ?
ਜਸਮੀਤ ਆਵੇਂ ਅੰਦਰ ਪੈਕਿੰਗ ਕਰੀ ਜਾਂਦੀ ਭੈਣੇ, ਘੁੰਮਣ ਜਾਣਾ ਉਹਨੇ ਤਾਂ।
ਹਾਂਜੀ। ਅੱਛਾ।
ਹਾਂ, ਘੁੰਮਣ ਦੀਆਂ ਕਰੀ ਜਾਂਦੇ ਤਿਆਰੀਆਂ, ਜੇ ਵੇਖ ਲੈ ਅੰਦਰ ਬੈਠੀ ਆ।
ਹਾਂ। ਅੱਛਾ ਅੱਛਾ, ਹਾਂ, ਦੀਦੀ ਨੇ ਫੋਨ ਕੀਤਾ ਸੀਗਾ।
ਅੱਛਾ, ਫੋਨ ਕਰਕੇ ਸੱਦਿਆ? ਹਾਂ, ਵੇਖ ਲਾ ਵੇ ਅੰਦਰ ਕਰੀ ਜਾਂਦੀ ਆ ਪੈਕਿੰਗ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਉਹਦੀ? ਸਤਿ ਸ਼੍ਰੀ ਅਕਾਲ।
ਵਧੀਆ। ਹੋ ਹਾਂ, ਹੋ ਗਈ ਪੈਕਿੰਗ?
ਆ ਗਏ ਤੁਸੀਂ? ਬਸ ਆਵੇ ਮੈਂ ਕਰੀ ਜਾਨੀ ਆ, ਤਾਂ ਹੀ ਮੈਂ ਤੁਹਾਨੂੰ ਬੁਲਾਇਆ ਏ। ਦੇਖੀ ਮੇਰੇ ਆਹ ਸੂਟ ਸੋਹਣੇ ਆ, ਮੈਂ ਆਹ ਲੈ ਜਾ ਨਾਲ
ਅੱਛਾ। ਹਾਂ, ਵੀ ਬਹੁਤ ਸੋਹਣਾ ਸੂਟ ਆ।
ਹਨਾ। ਫਿਰ ਇਹ ਵੀ ਮੈਂ ਕਿਹਾ ਸੀ ਮੈਂ ਵਿੱਚ ਲੈ ਜਾਨੀ ਆ ਨਾ ਪਾ ਕੇ, ਤੇ ਚੱਲ ਉੱਥੇ ਐਂ ਬੰਦਾ ਪਾ ਲੈਂਦਾ ਏ।
ਹਾਂ, ਇਹ ਵੀ ਬਹੁਤ ਸੋਹਣਾ। ਹਾਂ, ਹੋਰ ਫਿਰ ਆਏ ਹੋ ਜਾਂਦਾ।
ਆਹ ਚਲੋ ਫਿਰ ਮੈਂ ਇਹ ਸਾਰੀ ਲੈ ਜੂੰਗੀ ਹਨਾ।
ਆ ਵੀ ਬਹੁਤ ਸੋਹਣਾ ਸੂਟ ਆ। ਹਾਂ ਹਾਂ, ਸਾਰੇ ਸੂਟ ਹੀ ਪਾਏ ਆ?
ਤੇ ਹਾਂ, ਮੈਂ ਕਿਹੜਾ ਸੂਟ
ਜੀਨਾਂ ਜੂਨਾਂ ਨਹੀਂ ਪਾਈਆਂ? ਕੋਈ ਲੋਅਰ ਟੀ-ਸ਼ਰਟ ਪਾਇਆ?
ਮੈਂ ਪਾਈਆਂ ਜੀ ਨਾ, ਉਹ ਮੈਂ ਦੂਸਰੇ ਲਿਫਾਫੇ ਦੇ ਵਿੱਚ ਪਾਈਆਂ ਨੇ। ਤੈਨੂੰ ਪਤਾ ਸਾਡੀ ਮੰਮੀ ਨਹੀਂ ਇਹ ਚੀਜ਼ਾਂ ਪਸੰਦ ਨਹੀਂ ਕਰਦੀ ਗੀ।
ਅੱਛਾ।
ਤੇ ਜੇ ਮੈਂ ਇਹ ਟੈਚੀ ਦੇ ਵਿੱਚ ਮੈਂ ਸੂਟ ਪਾ ਲਏ, ਕਿਉਂਕਿ ਉਹ ਮੇਰਾ ਟੈਚੀ ਫਰੋਲੂਗੀ ਜ਼ਰੂਰ, ਤੇ ਉਹ ਫਿਰ ਸੂਟ ਦੇਖ ਲੂਗੀ ਤੇ ਜੀਨਾਂ ਮੈਂ ਉੱਥੇ ਜਾ ਕੇ ਪਾ ਲੂੰਗੀ, ਤਾਂ ਕਰਕੇ ਹੈ ਨਾ।
ਹਾਂ, ਇਹ ਤਾਂ ਹੈ। ਹਾਂ, ਫਿਰ ਇਹ ਤਾਂ ਹੈ। ਹੋਰ ਹੋਰ ਕਰਮਾਂ ਵਾਲੇ ਆ ਤੁਸੀਂ ਦੀਦੀ, ਜਿਹੜੀ ਉਹ ਤੁਹਾਡੀ ਸੱਸ ਵੇਖ ਲਓ ਬਾਹਰ ਘੁੰਮਣ ਫਿਰਨ ਵਾਸਤੇ ਭੇਜਦੀ ਆ। ਹੈਂ, ਅੱਜ ਕੱਲ੍ਹ ਕੁੜੀਆਂ ਤਾਂ ਵੇਖ ਲਾ ਕੈਦ ਬਣ ਕੇ ਰਹਿ ਜਾਂਦੀਆਂ। ਕੌਣ ਅੱਜ ਕੱਲ੍ਹ ਜਾਣ ਦਿੰਦਾ ਹੈ? ਅੱਜ ਕੱਲ੍ਹ ਬਸ ਵਿਆਹੀਆਂ ਗਈਆਂ ਤੇ ਘਰ ਜੋਗੀਆਂ ਰਹਿ ਜਾਂਦੀਆਂ ਬਸ।
ਕੈਦ, ਮੈਂ ਤਾਂ ਆਪ ਇਸ ਘਰ ਦੇ ਵਿੱਚ ਕੈਦ ਕੱਟਦੀ ਹਾਂ, ਤੈਨੂੰ ਕੀ ਪਤਾ, ਤੈਨੂੰ ਮੈਂ ਕੀ ਦੱਸਾਂ। ਮੈਨੂੰ ਤਾਂ ਪੇਕੇ ਗਈ ਨੂੰ ਵੀ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ।
ਹੈ ਦੀਦੀ, ਕੁਛ ਕਿਹਾ ਤੁਸੀਂ?
ਨਾ ਨਾ, ਮੈਂ ਤਾਂ ਕੁਛ ਨਹੀਂ ਕਹਦੀ, ਮੈਂ ਤਾਂ ਵੈਸੇ ਹੀ ਕੱਪੜਿਆਂ ਦੀ ਗੱਲ ਜੀ ਕਰਦੀ ਸੀਗੀ ਵੀ ਕਿਵੇਂ ਇਹਨਾਂ ਨੂੰ ਰੱਖਣਾ ਏ।
ਹੂੰ।
ਤੇ ਹੋਰ ਬਸ ਜੇ ਕੋਈ ਵਿੱਚ ਸਮਾਨ ਸਮੂਨ ਜਿਹਾ ਪਾਉਣਾ ਹੋਇਆ ਮੈਂ ਬਾਅਦ ਚ ਹਨਾ ਲੋਡ ਕਰਕੇ ਪਾ ਲੂੰ।
ਹਾਂ ਹਾਂ ਫਿਰ ਵਿੱਚ ਹਾਂ ਨਾਲ।
ਕੇਰਾ ਮੈਂ ਕਿਹਾ ਮੈਂ ਤੈਨੂੰ ਦਿਖਾ ਦੇਣੀ ਵੀ ਇਹ ਸੂਟ ਵਧੀਆ ਨਾ ਲੈ ਕੇ ਜਾਣ ਨੂੰ।
ਹਾਂ, ਨਹੀਂ ਬਹੁਤ ਸੋਹਣੇ ਸੂਟ ਤਾਂ ਬਹੁਤ ਸੋਹਣੇ ਆ, ਹੋਰ ਨਾਲ ਜੀਨ ਜੂਨ ਲੈ ਲਵੇ, ਫਿਰ ਐਂ ਹੁੰਦਾ ਚੱਲ ਉੱਥੇ ਪਾਉਣੇ ਸੌਖੇ ਆ।
ਹਾਂ ਹਾਂ। ਹੋਰ ਦੀ ਮੈਨੂੰ ਤਾਂ ਆਪ ਐਂ ਚਾਅ ਜਿਹਾ ਚੜਿਆ ਪਿਆ ਵੀ ਚੱਲ ਘੁੰਮਣ ਜਾਣਾ ਹਨਾ, ਮਸਾਂ ਛੁੱਟੀਆਂ ਮਿਲੀਆਂ ਇਹਨਾਂ ਨੂੰ ਤੇ ਬਹੁਤ ਚਾਅ ਹੋਇਆ ਮੈਨੂੰ ਤਾਂ ਆਪ।
ਹੋਰ ਹੁੰਦਾ ਹੀ ਆ। ਹੋਰ ਮੈਂ ਤਾਂ ਐਂ ਹੁੰਦਾ ਹੀ ਆ, ਅੱਜ ਕੱਲ ਕਿੰਨਾ ਚਾਅ ਹੁੰਦਾ ਨਾ। ਅੱਜ ਕੱਲ ਕੁੜੀਆਂ ਤੈਨੂੰ ਪਤਾ ਹੀ ਆ, ਕੌਣ ਅੱਜ ਕੱਲ ਨਿਕਲ ਦਿੰਦਾ, ਕੋਈ ਕਰਮ ਵਾਲਾ ਹੀ ਜਾਂਦਾ ਬਾਹਰ ਘੁੰਮਣ ਵੀ।
ਹਾਂ, ਸਹੀ ਗੱਲ ਹੈ ਜੀ। ਇਹ ਤਾਂ ਹੈ ਜੀ ਸਹੀ ਗੱਲ। ਹਜੇ ਮੈਂ ਇਹਨਾਂ ਦੇ ਕੱਪੜੇ ਪੈਕ ਕਰਨੇ ਆ, ਹਜੇ ਮੰਨ ਲਓ ਈਅਰਿੰਗਸ ਵਗੈਰਾ ਲੈ ਕੇ ਆਉਣੇ ਆ ਹਨਾ, ਤੇ ਪੈਰਾਂ 'ਚ ਪਾਉਣ ਨੂੰ ਵੀ ਕੁਝ ਲੈ ਲੂ ਕੇ ਆਉਣਾ, ਖਰੀਦ ਕੇ ਲਿਆਉਣਾ ਹਜੇ ਉਹ ਵੀ ਮੈਂ।
ਅੱਛਾ।
ਤੇ ਉਹ ਵੀ ਜੇ ਤੁਸੀਂ ਫ੍ਰੀ ਹੋਏ ਤਾਂ ਮੈਨੂੰ ਦੱਸ ਦਿਓ, ਆਪਾਂ ਚੱਲ ਵੜਾਂਗੇ ਇਕੱਠੇ।
ਹਾਂ ਕੋਈ ਨਾ ਕੋਈ ਨਾ, ਆਪਾਂ ਚੱਲ ਵੜੇ।
ਫਿਰ ਤੁਸੀਂ ਮੇਰੇ ਨਾਲ ਜਾਓ, ਫਿਰ ਇਕੱਲੇ ਨੂੰ ਨਾ ਪਤਾ ਜਿਹਾ ਨਹੀਂ ਲੱਗਦਾ ਵੀ ਕੀ ਲੈਣਾ ਕੀ ਨਹੀਂ ਲੈਣਾ ਹਨਾ।
ਹਾਂ ਨਹੀਂ ਨਹੀਂ ਕੋਈ ਨਾ ਕੋਈ ਨਾ, ਮੈਨੂੰ ਫੋਨ ਕਰ ਦਿਓ ਤੁਸੀਂ।
ਠੀਕ ਆ, ਦੋਨੇ ਜਾਣੇ ਰਲ ਕੇ ਫਿਰ ਆਪਾਂ ਚੱਲ ਵੜਾਂਗੇ।
ਹਾਂ ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਾ ਕੋਈ ਨਾ, ਮੈਂ ਕਿਹਾ ਚੱਲ ਮੈਂ ਫੋਨ ਕੀਤਾ, ਮੈਂ ਕਿਹਾ ਜਾ ਕੇ ਆਵਾਂ ਮਾਰਾਂ ਗੇੜਾ ਕੀ।
ਬਹਿ ਜਾਓ ਫਿਰ ਨਾ, ਮੈਂ ਚਾਹ ਲੈ ਕੇ ਆਉਣੀ ਤੁਹਾਡੇ ਵਾਸਤੇ। ਅੱਛਾ ਅੱਛਾ, ਨਹੀਂ ਤੁਸੀਂ ਬਹਿ ਜਾਓ, ਮੈਂ ਚਾਹ ਲਿਆਉਣੀ ਆ।
ਹਾਂ ਕੋਈ ਨਾ।
ਜਮੀਤ ਕਿੱਥੇ ਪਈ ਹੈ?
ਹਾਏ ਹਾਏ ਵੇ ਰੱਬਾ, ਇਹਨੇ ਵੀ ਹੁਣੇ ਦੇਖਣ ਲੱਗਣਾ ਸੀ।
ਅੰਦਰ ਹੋਊਗੀ। ਜਮੀਤ, ਮੰਮੀ ਨੂੰ ਕਿਉਂ ਗਏ ਜੇ ਕਰੀ ਜਾਂਦੇ?
ਹਾਏ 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 ਵੇ ਤੂੰ ਆ ਗਿਆ ਪੁੱਤ ਖੇਤੋਂ?
ਕੀ ਹੋ ਗਿਆ ਮੰਮੀ? ਹਾਂ, ਮੈਂ ਤਾਂ ਗਿਆ ਸੀ।
ਹਾਏ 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 ਹਾਏ, ਮੈਂ ਤਾਂ ਨਾ ਕੀ ਦੱਸਾਂ ਤੈਨੂੰ, ਹਾਏ ਵੇ ਦਰਦ ਵਾਲਾ ਹੋਈ ਜਾਂਦਾ, ਖਾਣ ਤਾਂ ਕੁਛ ਤੇਜ਼ਾਬ ਤਜੂਬ ਬਣ ਗਿਆ।
ਕੀ ਹੋ ਗਿਆ ਤੁਹਾਨੂੰ, ਪਏ ਹੋ?
ਹਾਏ ਹਾਏ
ਕੀ ਢਿੱਡ ਦੁਖਦਾ ਹੈ?
ਹਾਏ, ਮੈਥੋਂ ਬੋਲਿਆ ਨੀ ਜਾਂਦਾ ਬਾਹਲਾ, ਢਿੱਡ ਦੁਖਦਾ ਮੇਰੇ ਤਾਂ।
ਨਹੀਂ, ਫਿਰ ਤੁਸੀਂ ਮੈਨੂੰ ਸਵੇਰ ਦਾ ਦੱਸ ਦਿੰਦੇ, ਮੈਂ ਦਵਾਈ ਦਵਾਈ ਲਿਆਂਦਾ।
ਇੱਕਦਮ ਹੀ ਹੋਣ ਲੱਗ ਵੀ ਇੱਕਦਮ ਹੀ ਹੋ ਗਿਆ, ਬਾਹਲਾ ਹੋਣ ਲੱਗ ਗਿਆ। ਕੰਮ ਕੁਮ ਕਰਕੇ ਹੁਣ ਤਾਂ ਪਈ ਸੀ ਮੈਂ।
ਤੇ ਤੁਸੀਂ ਜਮੀਤ ਨੂੰ ਦੱਸਿਆ?
ਚਾਹ ਵੀ
ਹੁਣੇ ਵੀ ਨਹੀਂ ਫੋਨ ਲਾਇਆ ਮੈਨੂੰ।
ਉਹਨੂੰ ਨਹੀਂ ਪਤਾ, ਜਸਮੀਤ ਨੂੰ ਦੱਸੀ ਵੀ ਨਾ ਤੂੰ ਉਹਨੂੰ।
ਕਿਉਂ?
ਹਾਏ ਹਾਏ ਓਏ ਰੱਬਾ, ਹਾਏ ਹਾਏ, ਦੱਸੀ ਨਾ ਪੁੱਤ ਉਹਨੂੰ।
ਕਾਹਤੋਂ?
ਵੇ ਮਸਾਂ ਤਾਂ ਤੁਹਾਡਾ ਜਾਣ ਦਾ ਪ੍ਰੋਗਰਾਮ ਬਣਿਆ। ਹਾਏ ਹਾਏ, ਕੋਈ ਨਾ, ਮੈਨੂੰ ਤਾਂ ਦਵਾਈ ਲੈ ਕੇ ਪੁੱਤ।
ਉਧਰ ਜਾਣਾ ਮੰਮੀ ਜ਼ਰੂਰੀ ਹੈ? ਇੱਧਰ ਤੇਰਾ ਦੁੱਖ ਦਾ ਬਣਿਆ ਸੀ, ਉਧਰ ਜਾਂਦੇ ਸੋਹਣੇ ਲੱਗਾਂਗੇ। ਉਹ ਤਾਂ ਮੈਂ ਤਾਂ ਨਾ ਮੈਨੂੰ ਛੁੱਟੀਆਂ ਕਰਕੇ ਮੈਂ ਕਹਿਤਾ ਸੀ ਵੀ ਚੱਲ ਆਪਾਂ ਜਾ ਆਉਣੇ, ਨਾਲ ਮੇਰਾ ਫਰੈਂਡ ਜਾਂਦਾ ਹੈ।
ਹਾਏ ਹਾਏ,
ਜਾਣਾ ਥੋੜਾ ਜ਼ਰੂਰੀ ਹੈ ਸਾਡਾ। ਪਹਿਲਾਂ ਤੁਹਾਨੂੰ ਦਵਾਈ ਦਵਾਵਾਂਗੇ, ਤੁਸੀਂ ਠੀਕ ਹੋਵੋਗੇ ਤਾਂ ਫੇਰ ਅਸੀਂ ਜਾਂਦੇ ਸੋਹਣੇ ਲੱਗਾਂਗੇ।
ਨਹੀਂ ਪੁੱਤ, ਮੇਰੀ ਗੱਲ ਸੁਣ, ਮੈਂ ਠੀਕ ਹੋ ਜਾਣਾ, ਇਹ ਤਾਂ ਮਾੜਾ ਮੋਟਾ ਹੀ ਆ, ਖਾਦੇ ਪੀਤੇ ਦਾ ਹੋ ਗਿਆ ਜਾਂ ਤਾਂ।
ਨਹੀਂ ਨਹੀਂ, ਮੁੜ ਕੇ ਗੱਲ ਬਾਅਦ ਜਾਂਦੀ ਆ, ਅਸੀਂ ਦੂਰ ਜਾ ਵੜ ਕੇ ਬਾਅਦ ਚ ਦੁਖਣ ਲੱਗ ਜੇ ਫੇਰ ਫਿਰ ਉੱਥੋਂ ਮੁੜਿਆ ਵੀ ਨਹੀਂ ਜਾਣਾ ਇੰਨੀ ਛੇਤੀ।
ਹਾਏ ਹਾਏ ਹਾਏ, ਪਰ ਤੂੰ ਉਹਨੂੰ ਨਾ ਦੱਸ, ਕੁੜੀ ਨੂੰ, ਜਸਮੀਤ ਨੂੰ ਨਾ ਦੱਸ, ਮੇਰੀ ਗੱਲ ਮੰਨ ਲੈ।
ਕੋਈ ਗੱਲ ਨਹੀਂ, ਮੈਂ ਨਾ ਜਮੀਤ ਨਾਲ ਗੱਲ ਕਰਦਾ, ਉਹਨੂੰ ਕਹਿਣਾ।
ਉਹ ਆਦੇ ਲੀੜੇ ਲੂੜੇ।
ਨਹੀਂ ਨਹੀਂ, ਫਿਰ ਔਖਾ ਹੋ ਜਾਊਗਾ।
ਹਾਏ ਹਾਏ, ਉਹ ਉਹ ਲੀੜੇ ਲੂੜੇ ਪਾਈ ਜਾਂਦੀ ਆ।
ਮੈਂ ਨਾਲੇ ਦਵਾਈ ਲਿਆਉਣਾ, ਆਪਾਂ ਮੰਡੀ ਚੱਲ ਵੜਦੇ ਆਂ ਜਾਂ ਬਠਿੰਡੇ ਚੱਲ ਵੜਦੇ ਆਂ, ਦਿਖਾਏ ਆਉਣੇ ਆ। ਨਹੀਂ ਨਹੀਂ, ਕੋਈ ਨਾ, ਉਹਨੂੰ ਮੈਂ ਰੋਕ ਦੇਣਾ, ਮੈਂ ਕਿ ਤੂੰ ਹਜੇ ਨਾ ਕੱਪੜੇ ਪਾ।
ਹੂੰ, ਤੂੰ ਉਹਨੂੰ ਦੱਸੀ ਨਾ, ਮੇਰੀ ਗੱਲ ਮੰਨ ਲੈ।
ਨਹੀਂ ਨਹੀਂ, ਕੋਈ ਨਾ ਕੋਈ ਨਾ, ਪਹਿਲਾਂ ਦਵਾਈ ਲੈ ਕੇ ਆਉਣੇ ਆ ਆਪਾਂ, ਫੇਰ ਦੇਖਾਂਗੇ।
ਹਾਏ ਹਾਏ ਹਾਏ, ਨਹੀਂ ਮੈਂ ਮਰ ਜਾ। ਹਾਏ
ਜਮੀਤ, ਤੂੰ ਇੱਥੇ ਕੱਪੜਿਆਂ ਤੇ ਲੱਗੀ ਪਈ, ਉਧਰ ਮੰਮੀ ਦਾ ਦਰਦ ਹੋਈ ਜਾਂਦਾ।
ਹਾਂਜੀ। ਕਿਉਂ, ਕੀ ਹੋਇਆ ਮੰਮੀ ਨੂੰ?
ਉਹ ਕਹਿੰਦੀ ਮੇਰੇ ਤਾਂ ਦਰਦ ਹੋਈ ਜਾਂਦਾ, ਬੁਰਾ ਹਾਲ ਹੋਈ ਪਿਆ, ਤੈਨੂੰ ਪਤਾ ਨਹੀਂ ਲੱਗਿਆ?
ਕੁਛ ਨਹੀਂ ਹੋਇਆ ਮੰਮੀ ਚੰਗੇ ਭਲੇ ਤਾਂ ਹੈਗੇ ਆ।
ਹੁਣ ਉਹ ਮੈਨੂੰ ਉਹਨੇ ਤੈਨੂੰ ਜਾਣ ਕੇ ਨਹੀਂ ਦੱਸਿਆ ਹੋਣਾ। ਉਹ ਕਹਿੰਦੀ ਚੱਲ ਉਹ ਜਮੀਤ ਕੱਪੜੇ ਪੈਕ ਕਰੀ ਜਾਂਦੀ ਹੈ ਵੀ ਉਹਨੂੰ ਨਾ ਦੱਸੀ, ਤੇ ਉਹ ਤਾਂ ਬੁਰਾ ਹਾਲ ਹੋਈ ਜਾਂਦਾ।
ਜਾਣ ਕੇ ਕੁਛ ਨਹੀਂ, ਮੰਮੀ ਚੰਗੇ ਭਲੇ ਆ, ਲੱਛਣ ਕਰਦੀ ਆ, ਉਹਨੂੰ ਕੁਛ ਨਹੀਂ ਹੋਇਆਗਾ।
ਤੂੰ ਕਮਲੀ ਹੋਈ ਆ, ਉਹ ਦਰਦ ਨਾਲ ਬੁਰਾ ਹਾਲ ਹੋਈ ਜਾਂਦਾ।
ਮੈਂ ਕਮਲੀ ਨਹੀਂ ਹੋਈ, ਮੈਂ ਸਹੀ ਗੱਲ ਕਹਿਨੀ ਆ। ਜਦੋਂ ਕਿਤੇ ਜਾਣਾ ਹੁੰਦਾ ਉਹਨੇ ਉਹਦੇ ਵਿੱਚ ਕਲੇਸ਼ ਪਾਉਣਾ ਹੁੰਦਾ ਏ।
ਓਏ ਜੇ ਲੱਛਣ ਕਰਦੀ ਹੋਵੇ ਬੰਦੇ ਦੇ ਮੂੰਹ ਤੋਂ ਪਤਾ ਲੱਗ ਗਿਆ ਤਾਂ ਮੂੰਹ ਤਾਂ ਉਹਦਾ ਉੱਡਿਆ ਪਿਆ ਦਰਦ ਨਾਲ।
ਇੱਕ ਨੰਬਰ ਦੀ ਨਟੰਗੀ ਕਰਦੀ ਆ ਉਹ, ਨਾਟਕਬਾਜ਼ ਆ ਪੂਰੀ ਉਹ।
ਲੈ ਤੈਨੂੰ ਹੋਇਆ ਕੀ ਪਿਆ ਤੂੰ?
ਮੈਨੂੰ ਪਤਾ, ਮੈਂ ਵੀ ਸੋਚੀ ਜਾਂਦੀ ਆ ਵੀ ਅੱਜ ਕਲੇਸ਼ ਕਿਉਂ ਨਹੀਂ ਪਿਆ ਘਰੇ।
ਹਾਏ, ਨੀ ਆਹ ਕਾਹਤੋਂ ਰੌਲਾ ਪਾਈ ਜਾਂਦੇ ਆ ਹੁਣ?
ਹਾਏ, ਵੇਖਾਂ ਕਿੰਨਾ ਬੋਲੀ ਜਾਂਦੇ ਦੋਨੇ ਜੀ। ਹਾਏ ਹਾਏ, ਦੇਖਾਂ ਕਾਹਤੋਂ ਕਮਲੇ ਬੋਲਦੇ ਆ। ਉਹ ਆਂਦਾ ਕੋ ਮੰਮੀ ਨੂੰ ਦਵਾਈ ਦਵਾਉਣੀ ਆ।
ਮੈਂ ਤਾਂ ਦਵਾਈ ਦਵਾਉਣ ਜਾਣਾ ਉਹਨੂੰ।
ਕੀ ਦਵਾਈ ਦਵਾਉਣ ਜਾਂਦੇ? ਜਦੋਂ ਕਿਤੇ ਵੀ ਜਾਣਾ ਹੋਵੇ ਉਹਦੇ ਵਿੱਚ ਟੰਗ ਡਾ ਕੇ ਬਹਿ ਜਾਂਦੀ, ਉਹਦੇ ਉਦੋਂ ਦੁਖਣ ਲੱਗ ਜਾਂਦਾ।
ਓਏ ਤੇ ਯਾਰ ਤੂੰ ਕਮਲੀ ਹੋਈ ਆ, ਤੂੰ ਕਰੀ ਕੀ ਜਾਂਦੀ ਆ ਉਹ?
ਤੁਸੀਂ ਸੋਚਦੇ ਨਹੀਂਗੇ। ਅੱਗੇ ਨਹੀਂ ਕਦੇ ਮੰਮੀ ਦਾ ਕੁਝ ਦੁਖਿਆਗਾ।
ਲੈ ਦੁਖਦਾ ਕਦੋਂ ਨਹੀਂ? ਆ ਆ ਗਈ ਲੈ।
ਕੀ ਹੋਇਆ ਮੰਮੀ ਤੁਹਾਨੂੰ?
ਨਹੀਂ ਪੁੱਤ, ਮੈਂ ਤੈਨੂੰ ਕਿਹਾ ਸੀ ਨਾ ਦੱਸੀ ਉਹਨੂੰ, ਤੂੰ ਕਾਹਤੋਂ ਦੱਸਤਾ?
ਉਹ ਆਸੇ ਲੈ ਦਰਦ ਤਾਂ ਹੋਈ ਜਾਂਦਾ ਹੈ।
ਕੁਛ ਨਹੀਂ ਹੋਇਆ ਮੰਮੀ, ਤੁਸੀਂ ਲੱਛਣ ਕਰਦੇ ਆ। ਤੁਸੀਂ ਜਦੋਂ ਜਾਣਾ ਹੁੰਦਾ ਸੀ ਤੁਹਾਨੂੰ ਉਦੋਂ ਹੀ ਤੁਹਾਡਾ ਕਿਉਂ ਦੁਖਦਾ ਏ?
ਨਾ ਉਹ ਉਹ ਜਾਣ ਕੇ ਥੋੜਾ ਕਰੀ ਜਾਂਦੀ ਆ ਉਹ।
ਅੱਗੋਂ ਪਿੱਛੋਂ ਨਹੀਂ ਤੁਹਾਡਾ ਦੁਖਦਾਗਾ ਕੁਛ? ਸਾਰਾ ਕੁਛ ਜਾਣ ਕੇ ਕਰਦੇ, ਤੁਸੀਂ ਮੇਰੀ ਗੱਲ ਨਹੀਂ ਸੁਣਦੇਗੇ।
ਤੂੰ ਮੇਰੀ ਗੱਲ ਸੁਣ, ਆਪਾਂ ਆਪਾਂ ਨਹੀਂ ਜਾਂਦੇ, ਰਹਿਣ ਦੇ ਤੂੰ ਆਹ ਕ- ਰਹਿਣ ਦੇ ਕੱਪੜੇ ਕੁੱਪੜੇ ਜੇ ਪੈਕ ਕਰਨ ਨੂੰ, ਦਵਾਈ ਦਵਾਉਣ ਜਾਣਾ ਮੈਂ ਤਾਂ ਬਠਿੰਡੇ।
ਤੁਸੀਂ ਲੜਾਈ ਨਾ ਪਾਓ ਮੇਰਾ ਪੁੱਤ, ਮੈਂ ਤਾਂ ਇੱਥੇ ਹੀ ਆਰਾਮ ਹੋ
ਨਹੀਂ ਨਹੀਂ, ਲੜਾਈ ਦੀ ਕੋਈ ਗੱਲ ਨਹੀਂ, ਆਪਾਂ ਦਵਾਈ ਤਾਂ ਪਹਿਲਾਂ ਲੈਣੀ ਹੈ।
ਤੈਨੂੰ ਜਾਣ ਦੀ ਲੋੜ ਨਹੀਂ
ਆਈ ਵਾਰ ਦਾ ਆਈ ਵਾਰ ਜਦੋਂ ਮੈਂ ਕਿਤੇ ਪੈਕ ਕਰ ਲੈਣਾ ਕੱਪੜੇ, ਉਦੋਂ ਹੀ ਮੰਮੀ ਨੇ ਇਹਦੇ ਕੁਛ ਦੁਖਣ ਲੱਗ ਜਾਂਦਾ ਹੁੰਦਾ ਏ।
ਓਏ ਆਪਾਂ ਫੇਰ ਜਾ ਵੜਾਂਗੇ, ਹੁਣ ਜੇ ਪਿੱਛੋਂ ਬਿਮਾਰ ਹੋ ਜਾਂਦੀ ਆਪਾਂ ਉੱਥੋਂ ਮੁੜੇ ਆਉਂਦੇ ਹੀ ਨਹੀਂ ਵਾਟੋ।
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਆਹੀ ਕੁਛ ਹੋਣਾ ਹੀ ਘਰੇ ਮੇਰੇ ਨਾਲ।
ਮੈਂ ਉਹਨਾਂ ਨੂੰ ਫੋਨ ਕਰ ਦਿੰਦਾ ਵੀ ਤੁਸੀਂ ਜਾ ਵੜੋ।
ਮੈਂ ਵੀ ਆਖਿਆ ਵੀ ਮੰਮੀ ਇੰਨੀ ਖੁਸ਼ ਕਿਉਂ ਆ, ਮੈਂ ਜਾਨੀ ਏ ਕੱਪੜੇ ਪੈਕ ਕਰਦੀ ਆ, ਉਹ ਇੰਨੀ ਖੁਸ਼ ਕਿਉਂ ਆ? ਐਕਟੀ ਵਾਰ ਉਹਨੇ ਕਲੇਸ਼ ਪਾਇਆ ਕਿਉਂ ਨਹੀਂ?
ਯਾਰ ਕਲੇਸ਼ ਲ- ਕਲੇਸ਼ ਵਾਲੀ ਗੱਲ ਇਹ ਪੁੱਛ ਕੇ ਹੁੰਦਾ ਹੁੰਦਾ ਦਰਦ, ਕੋਈ ਦਰਦ ਹੋਣ ਲੱਗ ਜੇ ਬੰਦੇ ਦਾ, ਦੁਖਣ ਲੱਗ ਜੇ, ਤੈਨੂੰ ਹੋਇਆ ਕੀ ਪਿਆ?
ਪੁੱਤ, ਮੈਂ ਤਾਂ ਕਿਹਾ ਹੀ ਸੀ ਉਹਨੂੰ, ਮੈਂ ਕਿਹਾ ਨਾ ਦੱਸ, ਮੈਂ ਤਾਂ ਦਵਾਈ ਇੱਥੋਂ ਲੈ ਲੂ, ਤੂੰ ਕਰ ਲੈ।
ਮੰਮੀ ਉੱਠ, ਤੂੰ ਪਾ ਕੱਪੜੇ ਤੇ ਆਪਾਂ ਚੱਲਦੇ ਆਂ ਬਠਿੰਡੇ, ਦਵਾਈ ਲੈ ਕੇ ਆਉਣੀ ਆ। ਤੇ ਰਹਿਣ ਤੇ ਕੱਢ ਦੇ ਕੱਪੜੇ ਜੇ ਬਾਹਰ, ਆਪਾਂ ਨਹੀਂ ਜਾਣਾ।
ਮੈਨੂੰ ਪਹਿਲਾਂ ਹੀ ਪਤਾ ਸੀ ਆਹੀ ਸਿਆਪਾ ਹੋਣਾ ਏ। ਹੁਣ ਤਾਂ ਖੁਸ਼ ਆ ਨਾ ਤੂੰ? ਲੱਛਣ ਕਰਦੀ ਏ ਇਹ, ਲਹੂ ਪੀ ਛੱਡਿਆ ਮੇਰੇ ਨੇ, ਮੈਨੂੰ ਕਿਤੇ ਵੀ ਨਿਕਲ ਨਹੀਂ ਦਿੰਦੀ ਗੀ ਇਹ। ਉਹਦੀ ਸਿਆਪਾ ਪਾ ਕੇ ਵਿੱਚ ਬਹਿ ਜਾਂਦੀ, ਉਹਦੀ ਇਹਨੂੰ ਕੁਛ ਨਾ ਕੁਛ ਹੋ ਜਾਂਦਾ ਏ। ਊਂ ਚੰਗੀ ਭਲੀ ਤੁਰੀ ਫਿਰੂਗੀ ਇਹ।
ਹਾਏ ਹਾਏ ਹਾਏ, ਨੀ ਮੈਂ ਮਰ ਜਾ। ਆ ਸ਼ੁਕਰ ਆ, ਇੰਨੀ ਐਕਟਿੰਗ ਕਰਨੀ ਪਈ ਅੱਜ ਤਾਂ ਮੈਨੂੰ, ਪਰ ਇਹਨੂੰ ਮੈਂ ਸ਼ਿਮਲੇ ਨਹੀਂ ਜਾਣ ਦਿੱਤਾ। ਘੁੰਮਿਆ ਹੀ ਕਿਵੇਂ ਮੱਚਦੀ ਸੀਗੀ ਨਾ, ਹੁਣ ਘੁੰਮਿਆ ਹੀ ਸ਼ਿਮਲੇ ਦੀਆਂ ਪਹਾੜੀਆਂ 'ਚ ਜਾ ਕੇ ਮੱਚਦੀ ਸੀਗੀ। ਹੈਂ, ਆਏਂ ਮਾਰੇ ਮੇਰੇ ਲੀੜੇ ਪੈਰਾਂ 'ਚ, ਮੱਚੀ ਜਾ, ਮੇਰੇ ਕੀ ਯਾਦ ਆ ਤੂੰ, ਪਰ ਤੈਨੂੰ ਮੈਂ ਜਾਣ ਨਹੀਂ ਦਿੰਦੀ। ਕੰਮ ਕਰਾਉਂ ਤੈਨੂੰ ਇੱਥੇ। ਅੱਛਾ, ਗੋਹਾ ਕੂੜਾ ਮੈਂ ਸਿੱਟਾਂ, ਪੱਠੇ ਮੈਂ ਪਾਵਾਂ, ਧਾਰਾਂ ਮੈਂ ਕੱਢਾਂ ਤੇ ਤੂੰ ਘੁੰਮਣ ਤੁਰ ਜਾ। ਮੈਂ ਦਿੰਨੀ ਆ ਤੈਨੂੰ ਜਾਣ ਤੈਨੂੰ। ਹੈਂ, ਕੀ ਲੱਛਣ ਕਰਦੀ ਆ, ਫਿਰ ਐਂ ਟੈਂਚੀ ਭਰੀ ਜਾਂਦੀ ਜਿਵੇਂ ਉੱਥੇ ਦਸ ਦਿਨ ਲਾ ਕੇ ਆਉਣੇ ਹੁੰਦੇ। ਚੱਲ ਨਪੁੱਤੇ ਦੀ ਮੈਥੋਂ ਤਾਂ ਐਕਟਿੰਗ ਵੀ ਨਾ ਹੋਵੇ ਕਿਵੇਂ ਕਰੀਦੀ ਹੁੰਦੀ ਆ। ਚੱਲ ਵਾਹਵਾ ਜਿਵੇਂ ਮਰਜ਼ੀ ਸਹੀ, ਮੇਰੇ ਪੁੱਤ ਨੂੰ ਮੇਰਾ ਸੱਚ ਆ ਗਿਆ ਵੀ ਮੰਮੀ ਤੇ ਦਰਦ ਹੁੰਦਾ। ਇਹਨੂੰ ਤਾਂ ਮੈਂ ਜਾਨੀ ਆ ਘੁਮਾਉਣੀ ਆ ਕਿਰਾਂ ਸ਼ਿਮਲੇ 'ਚ। ਹਾਏ ਹੂੰ ਵੇ ਪੁੱਤ, ਮੈਨੂੰ ਤਾਂ ਜਮਾਂ ਹੀ ਨਹੀਂ ਫਰਕ ਪਿਆ।
ਵਾਹ ਮੰਮੀ ਵਾਹ, ਕਿਆ ਵਧੀਆ ਐਕਟਿੰਗ ਕਰ ਲੈਂਦੇ ਨਾ ਤੁਸੀਂ, ਪੂਰੇ ਨੰਬਰ ਮਿਲਣਗੇ ਐਕਟਿੰਗ ਤਾਂ ਤੁਹਾਨੂੰ।
ਹਾਂ ਹੂੰ ਵੇ ਕਾਹਦੀ ਐਕਟਿੰਗ? ਹੂੰ
ਆ ਹਟ ਜਾਓ ਹੁਣ ਢੰਗ ਕਰਨਾ, ਮੈਂ ਸਾਰਾ ਕੁਝ ਸੁਣ ਲਿਆ ਇੱਥੇ ਖੜ ਕੇ।
ਹੂੰ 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 ਵੇ ਤੈਨੂੰ ਹੀ ਲੱਗਿਆ, ਮੈਂ ਕਿੱਥੋਂ ਹੱਸਦੀ ਸੀ।
ਨਾ ਹੁਣ ਤਾਂ ਤੁਸੀਂ ਹੱਸੀ ਜਾਂਦੇ ਸੀ, ਉਹੀ ਕਾਹਤੋਂ ਲੱਗਿਆ? ਨਾ ਤੁਸੀਂ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਡੇ ਪਿੱਛੇ ਲਾ ਕੇ ਜਮੀਤ ਨਾਲ ਲੜੀ ਜਾਂਦਾ ਵੀ ਨਹੀਂ ਜਾਣਾ, ਤੇ ਤੁਸੀਂ ਸਾਨੂੰ ਰੋਕਣ ਦੀ ਖਾਤਰ ਕੀ ਕੀ ਕਰੀ ਜਾਂਦੇ ਹੋ? ਜੇ ਤੁਹਾਨੂੰ ਆਏ ਸੀ ਵੀ ਅਸੀਂ ਨਾ ਜਾਜੇ ਤਾਂ ਸਾਨੂੰ ਮੈਨੂੰ ਸਿੱਧਾ ਕਹਿ ਵੀ ਨਾ ਜਾ ਪਿੰਦਰ। ਮੰਮੀ ਮੈਂ ਤੁਹਾਡੇ ਤੇ ਕਿੰਨਾ ਵਿਸ਼ਵਾਸ ਕਰਦਾ ਸੀ, ਤੇ ਮੈਂ ਤਾਂ ਭੱਜਿਆ ਗਿਆ, ਭੱਜ ਕੇ ਗੱਡੀ ਬਾਹਰ ਕੱਢ ਕੇ ਆ, ਮੈਂ ਕਿਹਾ ਮੈਂ ਲੈ ਕੇ ਆਉਂਦਾ, ਮੇਰੇ ਆਉਂਦੇ ਨੂੰ ਤਾਂ ਤੁਸੀਂ ਹੱਸੀ ਜਾਓ। ਮੇਰਾ ਵਿਸ਼ਵਾਸਘਾਤ ਨਹੀਂ ਕਰਤਾ।
ਜੇ ਕੱਲ ਨੂੰ ਤੁਹਾਡਾ ਦੁਖਣ ਲੱਗ ਜੇ, ਮੈਂ ਕਿਵੇਂ ਯਕੀਨ ਕਰੂੰਗਾ?
ਕਿਉਂ, ਹੁਣ ਯਕੀਨ ਆ ਗਿਆ ਤੁਹਾਨੂੰ? ਮੈਂ ਕੀ ਕਿਹਾ ਸੀ ਵੀ ਮੰਮੀ ਸਾਰੇ ਲੱਛਣ ਕਰਦੀ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਏ।
ਤੇ ਉਹੀ ਗੱਲ ਹੋ ਗਈ। ਉਹ ਮੈਨੂੰ ਤਾਂ ਐਸੀ ਫੇਸ ਦੇਖ ਕੇ ਸੀਰੀਅਸ ਹੈ, ਮੈਂ ਤਾਂ ਤਾਂਗੂ ਭੱਜਿਆ ਗਿਆ, ਮੈਂ ਚੱਲ ਮੈਂ ਬਠਿੰਡੇ ਲੈ ਚੱਲਦਾ।
ਤੁਸੀਂ ਦੇਖਿਆ ਜਦੋਂ ਮੈਂ ਕਿਤੇ ਪਿੰਡ ਜਾਣਾ ਹੁੰਦਾ, ਛੇ ਮਹੀਨਿਆਂ ਤੋਂ ਮੈਂ ਪਿੰਡ ਜਾਂਦੀ ਆ, ਉਦੋਂ ਮੰਮੀ ਦਾ ਦੁਖਣ ਲੱਗ ਜਾਂਦਾ। ਜੇ ਮੈਂ ਕਿਸੇ ਰਿਸ਼ਤੇਦਾਰੀ 'ਚ ਸੁੱਖ ਦੇ ਦੁੱਖ ਦੇਣਾ, ਉਦੋਂ ਮੰਮੀ ਦਾ ਦੁਖਣ ਲੱਗ ਜਾਂਦਾ ਏ।
ਮੈਂ ਤਾਂ ਹੁਣ ਇਹ ਕਹੀ ਨਾ ਵੀ ਮੈਂ ਗਾਂਹ ਤੋਂ ਯਕੀਨ ਕਿਵੇਂ ਕਰੂੰਗਾ? ਜੇ ਤੇਰਾ ਦੁਖਣ ਲੱਗ ਗਿਆ, ਮੈਂ ਤਾਂ ਕਹਿੰਦਾ ਕਰੂ ਮੰਮੀ ਜਾਣ ਕੇ ਕਰਦੀ ਹੈ।
ਪੁੱਤ ਮੇਰੀ ਗੱਲ ਸੁਣੋ, ਮੈਨੂੰ ਮਾਫੀ ਦਿਓ, ਹੁਣ ਮੈਨੂੰ ਪਤਾ ਲੱਗ ਗਿਆ ਸੱਚੀ ਆ। ਜੇ ਮੇਰੀ ਮੇਰਾ ਕੱਲ ਨੂੰ ਕੁਛ ਦੁਖਣ ਲੱਗ ਗਿਆ, ਸੁਣ ਤੈਨੂੰ ਤਾਂ ਪੂਰਾ ਯਕੀਨ ਨਹੀਂ ਆਉਣਾ।
ਨਾ, ਮੈਨੂੰ ਤਾਂ ਆਉਣਾ ਹੀ ਨਹੀਂ।
ਨਾਲੇ ਮੈਂ ਤੇਰਾ ਨਾਲੇ ਮੈਂ ਤੇਰਾ ਪੁੱਤ ਤੋੜਿਆ ਮਾਣ। ਤੁਸੀਂ ਦੋਨੇ ਹੱਸਦੇ ਵਸਦੇ ਜਾਓ, ਮੈਂ ਐਂ ਤਾਂ ਸੋਚਿਆ ਹੀ ਨਹੀਂ ਹੈ। ਤੇ
ਤੇ ਮਸਾਂ ਤਾਂ ਸਾ- ਮੈਨੂੰ ਛੁੱਟੀਆਂ ਮਿਲੀਆਂ ਸੀ, ਮੈਂ ਚੱਲ ਚਾਰ ਦਿਨ ਜਾਇਆ ਨਾ, ਮੇਰੇ ਨਾਲ ਦਾ ਫਰੈਂਡ ਜਾਂਦਾ ਸੀ, ਮੈਂ ਚੱਲ ਗੇੜਾ ਕੱਢ ਆਵਾਂਗੇ।
ਮੈਂ ਤਾਂ ਇਹ ਸੋਚਿਆ ਹੀ ਨਹੀਂ ਵੀ ਬੱਚਿਆਂ ਨੇ ਵੀ ਇੰਜੋਏ ਕਰਨਾ, ਇਹਨਾਂ ਨੇ ਵੀ ਇੱਥੇ ਰਹਿ ਰਹਿ ਕੇ ਘਰੇ ਵੀ ਬੋਰ ਹੋ ਜਾਂਦੇ ਆ। ਤੇ ਪਰ ਮੈਂ ਤਾਂ ਸੋਨੂੰ ਮੈਨੂੰ ਐਂ ਹੋ ਗਿਆ ਮੈਨੂੰ ਕੰਮ ਕਰਨਾ ਪਊ, ਨਾਲੇ ਇਹ ਘਰੋਂ ਪੈਸਾ ਲਾ ਕੇ ਆਉਣਗੇ, ਹੋਰ ਮੇਰਾ ਤੁਹਾਡੇ ਨਾਲ ਕੋਈ ਵੈਰ ਨਹੀਂ ਸੀਗਾ।
ਨਹੀਂ, ਸਿੱਧਾ ਕਹਿ ਦੇਈਦਾ ਹੁੰਦਾ ਮੰਮੀ, ਐ ਐ ਨਹੀਂ ਕਰੀਦਾ ਹੁੰਦਾ। ਕੱਲ ਨੂੰ ਸ- ਦੁਖਣ ਲੱਗ ਜੇ, ਬੰਦੇ ਨੇ ਯਕੀਨ ਨਹੀਂ ਕਰਨਾ ਹੁੰਦਾ।
ਆਹ ਗੱਲ ਤੋਂ ਤਾਂ ਮੈਨੂੰ ਡਰ ਲੱਗਣ ਲੱਗ ਗਿਆ ਵੀ ਜੇ ਕੱਲ ਨੂੰ ਮੇਰਾ ਕੁਝ ਦੁਖਣ ਲੱਗ ਗਿਆ, ਤੁਸੀਂ ਮੇਰੇ ਤੇ ਯਕੀਨ ਕਿਵੇਂ ਕਰੋਗੇ? ਪਰ ਪੁੱਤ ਮੈਨੂੰ ਮਾਫੀ ਦੇ ਦਿਓ ਤੇ ਹੁਣ ਆਪਦੇ ਲੀੜੇ ਲੂੜੇ ਕਰ ਲਓ, ਹਜੇ ਤਾਂ ਕੁਛ ਨਹੀਂ ਵਿਗੜਿਆ।
ਨਹੀਂ, ਹੁਣ ਨਹੀਂ ਅਸੀਂ ਜਾਂਦੇ, ਹੁਣ ਉਹ ਮੂਡ ਕਿੱਥੇ ਰਿਹਾ? ਹੁਣ ਨਹੀਂ, ਹੁਣ ਨਹੀਂ ਉਹ।
ਚੱਲ ਕੋਈ ਨਾ, ਕਿਵੇਂ ਵੀ ਆ ਪੁੱਤ, ਤੂੰ ਕਹਿ ਦੇ ਜਸਮੀਤ ਇਹਨੂੰ, ਕਹਿ ਵੀ ਆਪਾਂ ਚੱਲ ਗਏ।
ਕੋਈ ਨਹੀਂ ਮੰਮੀ।
ਚੱਲ ਜਸਮੀਤ, ਮੈਂ ਤਾਂ ਮੰਮੀ ਮਗਰ ਲੱਗ ਕੇ ਤੈਨੂੰ ਵੀ ਤੇਰਾ ਵੀ ਮੂਡ ਆਫ ਕਰਾਤਾ।
ਨਾ ਪੁੱਤ ਧੀਏ, ਮੇਰੀ ਗੱਲ ਸੁਣ ਲੈ, ਲੀੜੇ ਪਾ ਲਾ ਤੇ ਜਾ ਵੜੋ ਤੁਸੀਂ, ਮੈਂ
ਨਹੀਂ, ਹੁਣ
ਨਹੀਂ ਬੇਬੇ, ਹੁਣ ਨਹੀਂ
ਠੀਕ ਆ।
ਨਹੀਂ, ਹੁਣ ਨਹੀਂ ਜਾਂਦੇ ਅਸੀਂ।
ਜੀ ਕਰਦਾ ਸਾਡਾ ਜਾਣ ਨੂੰ, ਇੰਨਾ ਕੁੱਤ ਕਲੇਸ਼ ਕਰਕੇ ਕਿੱਥੇ ਘ- ਘਰੋਂ ਨਿਕਲਣ ਨੂੰ ਜੀ ਕਰਦਾ।
ਔਰ ਨਾਲੇ ਰਾਹ 'ਚ ਕੀ ਉਹ ਇੰਨੀ ਦੂਰ ਜਾਣਾ ਆਪਾਂ, ਚੰਗਾ ਨਹੀਂ ਲੱਗਦਾ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਐਂਡ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿ ਸਾਡੀ ਇਹ ਵੀਡੀਓ ਕਿਵੇਂ ਲੱਗੀ। Thank you.